ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਹਰ ਇੱਕ ਅਪਡੇਟ ਤੁਹਾਡੇ ਕੋਲ ਲੈ ਕੇ ਹਾਜ਼ਰ ਹੁੰਦੇ ਆ। ਪੰਜਾਬ ਦੀ ਕਿਸੇ ਤਰ੍ਹਾਂ ਦੀ ਮਰਜ਼ੀ ਵੈਕੈਂਸੀ ਹੋਵੇ, ਚਾਹੇ ਕੱਚੀ ਹੋਵੇ, ਚਾਹੇ ਪੱਕੀ ਹੋਵੇ। ਇਸ ਲਈ ਪੰਜਾਬ ਦੇ ਤੁਸੀਂ ਹਰ ਵੈਕੈਂਸੀ ਦਾ ਅਪਡੇਟ ਜਾਣਨ ਲਈ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਰੈਗੂਲਰ ਬੇਸਿਸ ਹੋਣ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ, ਸਾਨੂੰ ਪ੍ਰਾਪਤ ਕਰਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਔਨ ਕਰਕੇ ਰੱਖੋ, ਤਾਂ ਜੋ ਕਿ ਟਾਈਮ ਰਹਿੰਦੇ ਹਰ ਅਪਡੇਟ ਤੁਹਾਨੂੰ ਪੰਜਾਬ ਦੇ ਵਿੱਚ ਜੋ ਆਉਂਦਾ ਟਾਈਮ ਰਹਿੰਦੇ ਮਿਲਦਾ ਰਹੇ। ਅੱਜ ਇੱਕ ਹੋਰ ਭਰਤੀ ਹੈ, ਰੈੱਡ ਕ੍ਰਾਸ ਸੁਸਾਇਟੀ ਭਰਤੀ ਵਿੱਚ ਆਈ ਹੈ, ਠੀਕ ਹੈ ਜੀ, ਲੋਗੋ ਉਹਨਾਂ ਦਾ, ਠੀਕ ਹੈ। ਪੰਜਾਬ ਦੀ ਮਹੱਤਵਪੂਰਨ ਭਰਤੀ ਹੈ ਜੀ ਇਹ, ਠੀਕ ਹੈ। ਪੋਸਟ ਕਦੇ ਚਪੜਾਸੀ ਤੇ ਡਰਾਈਵਰ। ਕੋਈ ਸਰਕਾਰੀ ਫੀਸ ਨਹੀਂ, ਕੋਈ ਲਿਖਤੀ ਟੈਸਟ ਨਹੀਂ, ਸਿੱਧੀ ਭਰਤੀ ਹੈ। ਬਹੁਤ ਈਜ਼ੀਲੀ ਤਰੀਕਾ ਹੈਗਾ, ਠੀਕ ਹੈ ਜੀ, ਭਰਤੀ ਹੋਣ ਦਾ। ਅਤੇ ਇਹ ਪੰਜਾਬ ਦੀ ਉਹ ਵੈਕੈਂਸੀਜ਼ ਨੇ ਜਿਹੜੀਆਂ ਕਿਸੇ ਨੂੰ ਬਹੁਤ ਘੱਟ ਪਤਾ ਲੱਗਦੀਆਂ ਨੇ, ਪਰ ਆਪਾਂ ਤੁਹਾਡੇ ਵਾਸਤੇ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ, ਠੀਕ ਹੈ। ਜਿਸ ਕਰਕੇ ਕਹਿਣਾ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਨੂੰ ਔਨ ਕਰਕੇ ਰੱਖੋ। ਕਿਵੇਂ ਭਰਨਾ, ਕੀ ਪ੍ਰੋਸੈਸ, ਸਾਰਾ ਕੁਝ ਸਟੈਪ ਬਾਏ ਸਟੈਪ ਤੁਹਾਨੂੰ ਦੱਸਿਆ ਜਾਊਗਾ, ਠੀਕ ਹੈ। Please video please video last ਤੱਕ ਵਿਜ਼ਿਟ ਕਰਿਆ ਕਰੋ। ਆ ਇਹਨਾਂ ਦਾ ਜੋ ਕਿ ਪਿਆ ਨੋਟੀਫਿਕੇਸ਼ਨ, ਵਾਕ-ਇਨ-ਇੰਟਰਵਿਊ, ਮਤਲਬ ਜੋ ਕਿ ਸਿੱਧੀ ਭਰਤੀ, ਇੱਕ ਦਸ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ, ਇੱਕ ਦਸ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ। ਕਿੱਥੇ ਜਾਣਾ, ਕੀ ਪ੍ਰੋਸੈਸ ਦੱਸਦੇ ਸਾਨੂੰ। ਇੰਡੀਅਨ ਰੈੱਡ ਕ੍ਰਾਸ ਸੁਸਾਇਟੀ, ਕਪੂਰਥਲਾ। ਕਿੱਥੇ ਜੀ? ਕਪੂਰਥਲਾ। ਇੱਕ ਸਾਲ ਦੀ ਮਿਆਦ ਲਈ ਹੇਠ ਲਿਖੇ ਅਸਾਮੀਆਂ ਨੂੰ ਆਧਾਰ 'ਤੇ ਠੇਕੇ ਦੇ ਆਧਾਰ 'ਤੇ ਭਰਨ ਦੇ ਇੱਛੁਕ ਹਨ। ਇਹ ਲਿਖਦੇ ਹੁੰਦੇ ਨੇ ਇੱਕ ਸਾਲ ਦਾ, ਦੋ ਸਾਲ ਦਾ ਪਰਮਿਸ਼ਨ ਪੀਰੀਅਡ ਜਾਂ ਜੇ ਕੁਛ ਵੀ, ਪਰ ਜਦੋਂ ਇੱਕ ਵਾਰੀ ਰੱਖ ਲੈਣ, ਫਿਰ ਉਹ ਬੱਚੇ ਨੂੰ ਹਟਾਉਂਦੇ ਨਹੀਂ ਉਹਨੂੰ, ਮਤਲਬ ਕਿ ਉੱਥੇ ਹੀ ਮਤਲਬ ਕਿ ਰੈਗੂਲਰ ਕਰਨ ਦੀ ਕਰਦੇ ਨੇ। ਇਹ ਮਿਆਦ ਉਮੀਦਵਾਰ ਦੇ ਕੰਮ ਅਤੇ ਵਿਤਕਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਗੇ ਵਧਾਈ ਜਾ ਸਕਦੀ ਹੈ, ਜੋ ਕਿ ਇਹਨੂੰ ਤੁਹਾਨੂੰ ਲਿਖ ਦਿੱਤਾ ਕਿ ਜੇ ਕੰਮ ਵਧੀਆ ਕਰ ਦੋ ਬੰਦੇ ਨੂੰ, ਉਵੇਂ ਅੱਗੇ ਵਧਾ ਦਾਂਗੇ। ਨੰਬਰ ਵਨ ਕਾਹਦੀ ਪੋਸਟ ਹੈ? ਡਰਾਈਵਰ। ਹੁਣ ਆ ਗਈ ਯੋਗਤਾ, ਮੈਟ੍ਰਿਕ ਮਤਲਬ ਦਸਵੀਂ, ਕਾਰ, ਹਲਕੇ ਵਾਹਨ ਜਾਂ ਦਾ ਵੈਲਿਡ ਡਰਾਈਵਿੰਗ ਲਾਇਸੈਂਸ। ਉਹਨੇ ਕਿਹਾ ਕਿ ਮਤਲਬ ਕਿ ਕਾਰਾਂ ਕੂਰ ਜਾਂ ਹਲਕੇ ਵੀ ਵਾਹਨ ਦਾ ਡਰਾਈਵਿੰਗ ਲਾਇਸੈਂਸ ਬੰਦੇ ਕੋਲ ਹੋਣਾ ਜ਼ਰੂਰੀ ਹੈ। ਪੋਸਟਾਂ ਕਿੰਨੀਆਂ? ਇੱਕ। Second post peon, middle class, ਠੀਕ ਹੈ, ਦਸਵੀਂ ਕਲਾਸ ਮੰਗੀ ਇਹਨਾਂ ਨੇ। ਪੋਸਟ ਕਿੰਨੀ ਹੈ? ਇੱਕ। ਕਿੰਨੀ ਹੈ ਜੀ ਪੋਸਟ? ਇੱਕ ਸੌ ਦਸ। ਮਿਡਲ ਅੱਠਵੀਂ ਨੂੰ ਕਹਿੰਦੇ ਆ, ਅੱਠਵੀਂ ਤੋਂ ਪੰਜਵੀਂ ਨੂੰ ਕਹਿੰਦੇ ਮਿਡਲ ਨੂੰ, ਧਿਆਨ ਚ ਨਹੀਂ, ਠੀਕ ਹੈ ਜੀ। ਉਮੀਦਵਾਰਾਂ ਦੀ ਉਮਰ ਪੰਤਾਲੀ ਸਾਲ ਤੋਂ ਵੱਧ, ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਯਾਨੀ ਕਿ ਸਾਲ ਪੰਤਾਲੀ ਸਾਲ ਦਾ ਹੋਵੇ ਤੋਂ ਘੱਟ ਨਾ ਹੋਵੇ ਉਮਰ। ਇਹਨੇ ਐਕਸਪੀਰੀਅੰਸ ਹੋਲਡਰ ਮੰਗੇ ਨੇ, ਕਹਿਣ ਦਾ ਮਤਲਬ ਇਹ ਹੈ ਕਿ ਉਮਰ ਹੈ ਸਹੀ ਮੰਗਿਆ। ਨੰਬਰ ਦੋ, ਜ਼ਰੂਰੀ ਤਜਰਬੇ ਵਾਲੇ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਜਿਹੜੇ ਬੰਦੇ ਨੂੰ ਕੰਮ ਦਾ ਐਕਸਪੀਰੀਅੰਸ ਵੱਧ ਹੈ, ਉਹਨੂੰ ਹੀ ਪਹਿਲ ਦਿੱਤੀ ਜਾਵੇਗੀ। ਤਨਖਾਹ ਸਮਝੌਤੇ ਅਨੁਸਾਰ ਮੌਕੇ 'ਤੇ ਹੁਣ ਗੱਲਬਾਤ ਕਰਨਗੇ ਕਿ ਤਨਖਾਹ ਕੀ ਦੇਣੀ ਹੈ, ਪਰ ਇੰਨਾ ਕੁ ਯਕੀਨ ਹੈ ਮੈਨੂੰ ਇਹ ਤਨਖਾਹ ਜਿਹੜੀ ਚੌਵੀ ਹਜ਼ਾਰ ਪਲੱਸ ਦੇਣਗੇ, ਠੀਕ ਹੈ ਜੀ। ਵਿਸਤ੍ਰਿਤ ਇਹਨੇ ਕਿਹਾ, ਵਿਸਤ੍ਰਿਤ ਜਾਣਕਾਰੀ ਲਈ ਉਮੀਦਵਾਰ ਸਕੱਤਰ ਰੈੱਡ ਕਰਾਸ ਨਾਲ ਕਿਸੇ ਵੀ ਕੰਮ ਵਾਲੇ ਦਿਨ ਦਫ਼ਤਰੀ ਕੰਮਕਾਜ ਦੌਰਾਨ, ਜਿੱਦੇ ਸ਼ਨੀਵਾਰ ਤੇ ਐਤਵਾਰ ਛੱਡ ਕੇ, ਠੀਕ ਆ, ਸ਼ਾਮ ਨੂੰ ਨੌ ਵਜੇ, ਸੁਬਾਹ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਤਿੰਨ ਵਜੇ ਤੱਕ। ਤੁਸੀਂ ਆਹ ਨੰਬਰ ਦੇ ਰੱਖਿਆ ਹੈਗਾ, ਇੱਥੇ ਫੋਨ 'ਤੇ ਸੰਪਰਕ ਕਰ ਸਕਦੇ ਹੋ ਜਾਂ ਉੱਥੇ ਜਾ ਕੇ ਪੁੱਛ ਗਿੱਛ ਵੀ ਕਰ ਸਕਦੇ ਹੋ।
ਠੀਕ ਹੈ ਜੀ। ਇਹਨਾਂ ਕਿ ਹਿੱਤਬੱਧ ਉਮੀਦਵਾਰ ਜ਼ਿਲ੍ਹਾ ਪ੍ਰਸ਼ਾਸਨ ਕੰਪਲੈਕਸ ਕਪੂਰਥਲਾ ਵਿਖੇ ਦਫ਼ਤਰ ਐਡੀਸ਼ਨਲ ਡਿਪਟੀ ਕਮਿਸ਼ਨਰ ਕਪੂਰਥਲਾ 'ਚ ਆਪਣੇ ਅਸਲੀ ਦਸਤਾਵੇਜ਼ ਸਮੇਤ ਇੰਟਰਵਿਊ ਵਿੱਚ ਹਿੱਸਾ ਲੈ ਸਕਦੇ ਹਨ। ਕਿੱਥੇ ਹਿੱਸਾ ਲੈਣਾ ਜੀ, ਤੁਹਾਨੂੰ ਫਿਰ ਦੱਸ ਦਿੰਦੇ ਹਾਂ। ਜ਼ਿਲ੍ਹਾ ਪ੍ਰਸ਼ਾਸਕ ਕੰਪਲੈਕਸ ਕਪੂਰਥਲਾ ਵਿਖੇ ਦਫ਼ਤਰ ਐਡੀਸ਼ਨਲ ਡਿਪਟੀ ਕਮਿਸ਼ਨਰ ਕਪੂਰਥਲਾ 'ਚ ਆਪਣੇ ਅਸਲੀ ਦਸਤਾਵੇਜ਼ ਆਪਣੇ ਅਸਲੀ ਦਸਤਾਵੇਜ਼ ਲੈ ਕੇ ਆਉਣੇ ਆ ਅਤੇ ਫੋਟੋ ਕਾਪੀਆਂ ਜ਼ਰੂਰ ਲੈ ਕੇ ਜਾ ਕੇ ਲੈ ਕੇ ਆਉਣੀਆਂ ਉਹਨਾਂ ਦੀਆਂ, ਅਤੇ ਸਾਰੀਆਂ ਜਿਹੜੇ ਕਿ ਸੈਲਫ ਅਟੈਸਟਡ ਹੋਣੀਆਂ ਚਾਹੀਦੀਆਂ। ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਓ, ਦੋ ਫੋਟੋਆਂ ਕੋਲ ਜ਼ਰੂਰ ਹੋਣ। ਠੀਕ ਹੈ ਜੀ। ਹੁਣ ਸਾਡੇ ਕੋਲ ਦਿੱਤੀ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਿਹਾ ਕਰੋ। ਮਿਲਦੇ ਨੈਕਸਟ ਅਪਡੇਟ ਨਾਲ। Thank you.